ਸਤਿ ਸ੍ਰੀ ਅਕਾਲ ਜੀ। ਮੌਸਮ ਬਹੁਤ ਵਧੀਆ ਠੰਡਾ ਹੋਇਆ ਪਿਆ।
ਹਾਂਜੀ, ਬੱਦਲ ਬਾਈ ਜੀ ਵੀ ਆ, ਪਰ ਮੀਂਹ ਨਹੀਂ,
ਬੱਦਲ ਦੇਖੋ ਉਧਰ ਕਿਹੜਾ ਭੱਜਿਆ ਜਾਂਦਾ।
ਪਰ ਲੰਘ ਜਾਣਾ ਇਹਨੇ।
ਆਪਣਾ ਝੰਡਾ ਵੀ ਲਾਉਣੇ ਵਾਲਾ ਯਾਰ। ਉਹ ਹੈ
ਇਹ ਤਾਂ ਬਹੁਤ ਟਾਈਮ ਦਾ ਰਹਿੰਦਾ ਜੀ, ਲਿਆਂਦਾ ਹੋਏ ਆ, ਦੋ ਪਏ ਆ ਲਿਆ ਕੇ ਵੀ,
ਉਹੀ ਕਹਿੰਦਾ ਮੌਸਮ ਵਧੀਆ ਹੋ ਗਿਆ, ਡੰਗਰ ਬਾਹਰ ਕੱਢੀ, ਅੰਦਰ ਮੌਜ ਕੇ ਬੈਠੇ ਆਏ ਤਾਂ ਤਾਂ ਫੇਰ ਵੀ ਬਾਹਰ ਕੱਢਦੀ ਆ ਹੁਣ।
ਪਰ ਬਦਲੇ ਨਹੀਂ ਹੁੰਦਾ, ਟਾਈਮ ਨਹੀਂ। ਹੂੰ ਹਵਾ ਚੱਲਦੀ ਹੁਣ ਤਾਂ ਬਾਹਰੇ ਵਧੀਆ ਜੀ।
ਪਹਿਲਾਂ ਧੁੱਪਾਂ ਨਿਕਲੀ ਵੀ ਸੀ ਨਾ ਦੁਪਹਿਰੇ,
ਹੂੰ ਬਾਰਾਂ ਕੁ ਵਜੇ ਤਾਂ ਐਨ ਕੜਾਕੇ ਦੀ ਧੁੱਪਾਂ ਦੀ, ਬਾਰਾਂ ਇੱਕ ਵਜੇ ਜਦ
ਹੁਣ ਬੈਠੀਆਂ ਮੌਜ ਗੱਲ। ਉਹ ਦੇਖਣਾ ਦੇਖਦੀਆਂ ਦੁੱਧ ਨੂੰ, ਬੁਲਾਉਂਦੀਆਂ ਵੀ ਆ ਜਾਓ ਦੁੱਧ ਲਿਆਓ ਚੁੰਗਣੀ। ਹੋਰ
ਮੀਂਹ ਵੀ ਪਹਿਲੇ ਆਏ ਤਾਂ ਇੱਕ ਵਾਰੀ ਵਿੱਚ ਨੂੰ ਦੋ ਕੁ ਵਜੇ ਛਰਾਟੇ ਜੇ ਪਏ ਆ, ਦੇਖੋ ਸੱਬੇ ਜੇ ਥੋਂ ਥੋਂ।
ਹਾਂ ਹਾਂ ਲਿਆ ਸ਼ਰਾਟੇ ਆ ਦੇਖ, ਪੱਕੇ ਪਰ ਉੜ ਜਾਂਦਾ, ਕੱਚਾ ਹੋਵੇ ਥੋੜਾ ਦਿਖੀ ਜਾਂਦਾ। ਬਾਕੀ ਦੇਖਦੇ ਆ ਦੁਆਲੇ ਕਿਆ ਕੁਛ ਹੈ, ਮੌਸਮ ਕਿੱਦਾਂ।
ਉਹੀ ਹੈ ਜੀ। ਹੂੰ ਗਰਮੀ ਹੈ ਵੀ ਬਹੁਤ ਸੀ, ਬੱਦਲ ਮੈਨੂੰ ਤਾਂ ਐ ਤਾਂ ਮੀਂਹ ਆਊਗਾ।
ਉਹ ਗਰਮੀ ਨਹੀਂ ਹੈ, ਭਾਦੋਂ ਦਾ ਮਹੀਨਾ ਇਕਣਾ ਹੀ ਹੁੰਦਾ, ਕਦੇ ਪੈ ਗਿਆ ਕਦੇ ਹਟ ਗਿਆ, ਕਦੇ ਪੈ ਗਿਆ, ਆਹੀ ਕੁਝ ਚੱਲੀ ਜਾਂਦਾ ਹੁੰਦਾ ਇਹਦਾ।
ਹੂੰ ਮੈਂ ਤਾਂ ਇਹ ਤਾਂ ਤੇਜ਼ ਆਊਗਾ ਮੀਂਹ, ਮੈਂ ਤੇਜ਼ ਆਊਗਾ ਬੱਦਲ ਬਾਈ।
ਹੈਂ
ਪਹਿਲਾਂ ਬੱਦਲ ਖਾਸਾ ਆਇਆ ਤਾਂ ਜੀ, ਪਰ ਲੰਘ ਗਿਆ।
ਹੂੰ ਅੱਜ ਐਤਵਾਰ ਆ,
ਹਾਂਜੀ, ਛੁੱਟੀ ਅੱਜ ਬੱਦਲ ਦੀ।
ਬੱਦਲ ਦੀ ਛੁੱਟੀ ਤਾਂ ਹੀ ਲਾਈਟਾਂ ਨਹੀਂ ਮਿਲੀਆਂ ਜਿਹੜੀ ਖਰਾਬ ਹੋਈਆਂ ਨਹੀਂ ਮੈਂ ਲਿਆਉਣੀਆਂ ਤੀਆਂ ਅੱਜ,
ਠੀਕ ਹੈ ਜੀ।
ਜਿਹੜੀ ਟਰੈਕਟਰ ਨੂੰ ਲਾਈਆਂ ਤੀਆਂ।
ਹਾਂਜੀ।
ਐਤਵਾਰ ਦਾ ਪੰਗਾ ਹੋ ਗਿਆ ਜੀ, ਦੁਕਾਨਾਂ ਬੰਦ ਹੁੰਦੀਆਂ ਸਾਰੀਆਂ ਹੀ।
ਹੂੰ
ਤਾਂ ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਕੱਲ੍ਹ ਨੂੰ ਸਹੀ ਸੋਮਵਾਰ ਨੂੰ। ਯਾਰ ਚੱਲੀ ਪਤਾ ਨਹੀਂ ਕਾਹਤੇ ਨਹੀਂ ਹੈਗੀ।
ਸੋਮਵਾਰ ਨੂੰ ਸਹੀ। ਪਤਾ ਨਹੀਂ ਜੀ।
ਹੂੰ ਚੱਲ ਕੋਈ ਨਹੀਂ, ਮੋਟਰ ਕਿੰਨੀ ਮਾਰ ਕੇ ਆਈ ਹਵਾ ਠੰਡੇ।
ਹਵਾ ਚੱਲਦੀ ਐਨ ਠੰਡੀ।
ਕਬੂਤਰ ਜਾਂਦਾ ਉੱਡਦਾ ਕਿੱਧਰ ਨੂੰ ਆ, ਜਾਂਦਾ ਕਿੱਧਰ ਨੂੰ ਆ, ਦੇਖ
ਹੂੰ
ਹਵਾ ਗੱਲ। ਚੱਲ ਮੋਟਰ ਕਿੰਨੀ ਘੁੰਮ ਕੇ ਆਉਂਦੇ ਆ ਹੁਣ।
ਉਹੀ ਹੈ ਜੀ, ਮੋਟਰ ਵਾਲਾ ਘੁੰਮ ਗਿਆ ਜੀ।
ਲਓ ਜੀ ਮੀਂਹ ਸਟਾਰਟ ਹੋ ਗਿਆ ਪੈਣਾ ਮੋਟਰ ਪਰ ਆਏ ਵਿੱਚ ਗੜਕਦਾ ਪੂਰਾ। ਉਹ ਕਰਿਆ ਤਾਂ ਥੋੜਾ ਵੈਲਡ ਕਰਾਉਣ ਆਇਆ ਤਾਂ ਦੁੱਲੇ ਕੋਲ ਰੱਖ ਕੇ ਆਇਆ ਤਾਂ, ਮੈਂ ਕਿਹਾ ਵੀ ਕਰਦੇ ਵੈਲਡ, ਜਾਂ ਗਿਆ ਇਹਨੇ ਨੂੰ ਲਾਈਟ ਭੱਜ ਗਈ, ਸਟੀਲ ਦਾ ਟੁੱਟ ਗਿਆ ਤਾਂ ਮੈਂ ਕਿਹਾ ਵੈਲਡ ਕਰ। ਕਹਿੰਦਾ ਦਸ ਮਿੰਟ ਤੱਕ ਆ ਜੀਏ, ਲਾਈਟ ਆ ਗਈ ਦੁਬਾਰਾ। ਮੈਂ ਚੱਲ ਇਹਨੇ ਮੋਟਰ ਕੀ ਨਹੀਂ ਗੇੜਾ ਮਾਰੀਏ। ਜਦ ਫਿਰ ਇੱਧਰ ਆਏ ਵੇ ਇਹਨੂੰ ਮੀਂਹ ਆ ਗਿਆ ਹੁਣ। ਬਾਕੀ ਜਾ ਕੇ ਦੇਖਦੇ ਆ, ਜੇ ਆ ਗਈ ਹੋਈ ਲਾਈਟ ਤਾਂ ਵੈਲਡ ਕਰ ਦੂੰਗਾ ਉਹ। ਮੈਂ ਕਿਹਾ ਵੀ ਕਰਦੇ ਵੈਲਡ। ਸਟੀਲ ਦਾ ਛੇਤੀ ਟੁੱਟਦਾ ਤਾਂ ਹੈ ਨਹੀਂ ਵੈਸੇ। ਹਲਦੀ ਤਾਂ ਬਹੁਤ ਵਧੀਆ ਖੜੀ ਹੈ ਸ਼ੌਰੇ 'ਚ। ਗਾਂ ਨੂੰ ਦੇਖਦੇ ਐਤਕੀ ਤਾਂ ਲੱਗੀ ਨਹੀਂ ਪਪੂਲਰਾਂ ਵਿੱਚ, ਗਾਹਾਂ ਨੂੰ ਹਲਦੀ ਓ ਲਾਉਣੀ ਆ। ਇੱਕ ਪਪੂਲਰ ਵੀ ਗਿਰ ਗਿਆ ਹੈ, ਹਵਾ ਨੇ ਗੇਰਤਾ ਉਹ ਵਿੱਚ। ਹਵਾ ਸਪਰੇਅ ਕਰਨੀ ਸੀ ਤੇਰਾਂ ਜ਼ੀਰੋ ਪੰਤਾਲੀ ਦੀ, ਉਹ ਵੀ ਨਹੀਂ ਹੋਈ ਹੈਗੀ ਕਿਉਂਕਿ ਮੌਸਮ ਹੀ ਨਹੀਂ ਸਾਥ ਦਿੰਦਾ, ਕੋਈ ਨਹੀਂ ਪਤਾ ਲੱਗਦਾ ਵੀ ਕਦ ਮੀਂਹ ਆ ਜਾਂਦਾ ਕਦ ਸਾਫ਼ ਹੋ ਜਾਂਦਾ।
ਸਵੇਰੇ ਇੰਨੀ ਧੁੱਪਾਂ ਦੀ ਕੋਈ ਅੰਤ ਨਹੀਂ, ਕੜਾਕੇ ਦੀ ਫੁੱਲ ਧੁੱਪਾਂ। ਦਸ ਕੁ ਵਜੇ ਤੇ ਨੌ ਦਸ ਵਜੇ ਧੁੱਪਾਂ ਨਿਕਲੀ, ਬਾਰਾਂ ਇੱਕ ਵਜੇ ਤੱਕ ਰਹੀ। ਬਾਰਾਂ ਇੱਕ ਵਜੇ ਤੇ ਬਾਅਦ ਬੱਦਲਬਾਈ ਹੋ ਗਈ, ਮੀਂਹ ਪੈਣ ਲੱਗ ਗਿਆ ਥੋੜਾ ਜਿਹਾ, ਭੂਰ ਜੀ ਪੈ ਕੇ ਹਟ ਗਈ, ਮੌਸਮ ਠੰਡਾ ਹੋ ਗਿਆ। ਆ ਹੁਣ ਫੇਰ ਐਨ ਪੂਰੀ ਸਪੀਡ ਨਾਲ ਮੀਂਹ ਪਿਆ, ਸ਼ੁਰੂ ਹੋਣੇ ਵਾਲਾ ਹੀ ਆ, ਬਸ ਹੋ ਗਿਆ ਕੁਛ ਪੈ ਰਿਹਾ। ਦਰਖਤ ਕਰਕੇ ਇੱਧਰ ਘੱਟ ਲੱਗਦਾ, ਘੜੀ ਚ ਆ ਜਾਂਦਾ, ਘੜੀ ਚ ਹਟ ਜਾਂਦਾ। ਚਲੋ ਟਾਈਮ ਇਹਦਾ ਵੀ। ਬਾਕੀ ਮੱਕੀ ਦੇਖ ਕੇ ਆਏ ਤੇ ਭਲਿਆਣ ਨਾ ਸਿਲੋ ਮਾਸਕੋ ਉੱਚੇ ਲੱਤੀ ਵੀ ਆ, ਬਿੰਦਰਾਂ ਨੇ ਲੱਤੀ ਵੀ ਤੇ ਉਹਨਾਂ ਨੇ ਕਿੱਲਾ ਹੀ ਲੈ ਲਿਆ ਤਾਂ ਉਹ ਕਹਿੰਦਾ ਸਾਡੇ ਤੇ ਹੀ ਵੱਢ ਲਓ। ਮੈਂ ਕਿਹਾ ਚੱਲ ਠੀਕ ਆ ਭਾਈ, ਤੁਹਾਡੇ ਤੇ ਹੀ ਵੱਢ ਲੈਂਦੇ ਆ ਮੱਕੀ ਉੱਥੇ। ਉਹਨੇ ਕਿੱਲਾ ਲੱਤਾ ਵਾ। ਬਾਕੀ ਦੇਖਦੇ ਆ ਹੁਣ ਕਿੰਨਾ ਕੁ ਮੀਂਹ ਪੈਂਦਾ, ਕਿੰਨਾ ਕੁ ਨਹੀਂ। ਹਵਾ ਤਾਂ ਚੱਲਦੀ ਆ, ਆਪਣਾ ਬਾਜਰਾ ਤਾਂ ਹੋਇਆ ਹੀ ਨਹੀਂ ਫਿਰ ਇੰਨਾ ਕਿ ਹੋਇਆ ਬਾਈ। ਬਾਕੀ ਚਲੋ ਚੱਲਦੇ ਆ ਦੁੱਲੇ ਕੋਲ ਨੂੰ, ਦੇਖਦੇ ਆ ਕਰਤਾ ਬੈਲਟ ਕਿ ਨਹੀਂ। ਹੋਰ ਫੇਰ ਕਿੱਦਾਂ
ਵਧੀਆ ਜੀ, ਇੱਕਦਮ ਬੇਕਾਰ।
ਕਰਦੇ ਬੈਲਟ ਯਾਰ? ਦੇਖ ਲੈ ਹੁਣ ਜਨਰੇਟਰ ਵੀ ਚਲਾ ਲਿਆ, ਲਾਈਟ ਭੱਜੀ ਵੀ ਤੇ
ਉਹ ਜਨਰੇਟਰ ਪਰ ਨਹੀਂ ਬੈਲਟ ਹੁੰਦੇ ਇਹ।
ਲੈ ਹੈ ਦੇ ਲੈ ਟਰਾਲਾ ਬੈਲਟ ਹੋ ਜਾਣਾ।
ਉਹ ਇਹਦਾ ਲਾਈਟ ਕੋ ਮਸਾ ਬੈਲਟ ਹੁੰਦਾ, ਜਨਰੇਟਰ 'ਤੇ ਵੈਲਡ ਕਰਾਉਣ ਫਿਰਦਾ ਤੂੰ, ਸ਼ਰਮ ਨਹੀਂ ਆਉਂਦੀ ਤੈਨੂੰ?
ਆਓ ਦੇ ਆਓ ਦੇਖ ਆਓ ਦੇਖ ਆਓ ਦੇਖ ਆਓ ਦੇਖ ਆਓ ਦੇਖ ਆਓ ਦੇਖ ਲੈ ਦੁੱਲੇ।
ਇਹਦਾ ਹੈ ਬੰਮੇ, ਇਹਦਾ ਲਾਈਟ 'ਤੇ ਮਸਾ ਬੈਲਟ ਹੁੰਦਾ, ਤੂੰ ਉਹਦੇ ਕਰਾਉਣ ਫਿਰਦਾ ਜਨਰੇਟਰ ਪਰ ਦਾ।
ਹਾਂ ਮਰਜ਼ੀ ਆ ਤੇਰੀ ਯਾਰ,
ਕਿਉਂ ਬਾਈ?
ਜਿੱਕਣਾ ਤੈਂ ਆਰਡਰ ਕਰਦਾ ਉਕਣਾ ਹੀ ਅਸੀਂ ਤਾਂ ਦੁੱਲਾ ਜੀ ਯਾਰ। ਉਹ ਉਹੀ ਤਾਰਾ ਸੀ ਬਲਗੇ ਤੇ ਬਣਾ, ਇੱਥੇ ਹੀ ਬਣਾ ਲੈਣਾ ਦਾ ਟਰਾਲਾ ਆਪਾਂ ਨੇ ਦੁੱਲੇ,
ਬਣਾ ਤੇ ਤੂੰ ਹੀ ਭੱਜਿਆ, ਮੈਂ ਤੈਨੂੰ ਜਵਾਬ ਨੀ ਦਿੱਤਾ।
ਆਪਾਂ ਨੇ ਧਰ ਲੈਣਾ ਤਾਂ ਉਰੇ ਰੋਜ਼ ਆਜੇ ਕਰਨਾ ਤਾਂ ਤੇਰੇ ਕੋਲ। ਆਹ ਦੇਖ ਉੱਪਰ ਟਰਾਲਾ ਉੱਪਰ ਰੱਖ ਦਿੰਦਾ ਟੀਟੂ ਮਿਸਤਰੀ ਦਾ ਨਾਮ, ਸਿੱਧਾ ਲਾ ਇਹਨੂੰ ਉਰਲੇ ਪਾਸੇ ਵਿੰਗਾ।
ਤੈਨੂੰ ਜਵਾਬ ਨੀ ਦਿੱਤਾ, ਤੂੰ ਹੀ ਕਿਹਾ। ਤੁਸੀਂ ਬਾਹਰ ਸਿੱਧ ਕਰੀਏ ਵੀ ਕਰਦਾ ਡਿਊਟੀ, ਜੋਗ ਬਾਹਰ ਡਿਊਟੀ ਸਿੱਧ
ਹਾਂ ਇਹ ਤਾਂ ਹੈ, ਘਰ ਦੇ ਬੰਦੇ ਤੇ ਬਣਾਉਣਾ ਦਾ ਹੈ। ਲਾ ਦੇ ਲਾ ਦੇ ਟਾਂਕਾ। ਮੀਂਹ ਵੀ ਆ ਗਿਆ ਦੇਖ ਲੈ ਉਧਰ, ਐ ਪੂਰਾ ਸ਼ੁਰੂ ਹੋ ਗਿਆ ਹੁਣ। ਇਹਦਾ ਟੁੱਟਦਾ ਨਹੀਂ ਛੇਤੀ ਛੇਤੀ ਟੁੱਟ, ਪਤਾ ਨਹੀਂ ਕਾਹਤੇ ਗਿਆ।
ਹਾਰ ਹੁੰਦਾ ਥੋੜਾ ਜਿਹਾ।
ਹੂੰ ਚੱਲਿਆ ਬਹੁਤ ਆਉ।
ਉਹ ਸਟੀਲ ਦੀ ਰਾਡ ਚਾਹੀਦੀ।
ਲੈ ਹੁਣ ਮੈਂ ਰੋਪੜ ਭੇਜੂੰਗਾ ਤੂੰ।
ਮਜ਼ਾਕ ਨਹੀਂ ਕਰਦਾ ਮੈਂ ਤੈਨੂੰ।
ਹਾਂ
ਤਾਂ ਹੀ ਟੁੱਟ ਜਾਂਦਾ, ਜਾਂ ਆਪ ਵੈਲਡਿੰਗ ਕਰਦੇ ਨੇ ਟੁੱਟ ਜਾਣਾ ਗਾਂ ਦੇਖਦੀ ਨੂੰ। ਹੁਣ ਆਪਾਂ ਇਹ ਟਾਂਕਾ ਲਾਉਂਦੇ ਨਾ, ਗਾਂ ਟੁੱਟ ਜਾਣਾ।
ਹੂੰ ਹੁਣ ਸਟੀਲ ਦੀ ਰਾੜ ਤਾਂ ਫਿਰ ਰੋਪੜ ਜਾਣਾ ਪੈਣਾ ਗਿੰਦੂਆਂ ਕੋਲ। ਆ ਅੱਗੇ ਨੂੰ ਕਰ ਇਹਨੂੰ।
ਸਟੀਲ ਦੀ ਰਾਡ ਨਾਲ, ਸਟੀਲ ਦੀ ਰਾਡ ਨਾਲ ਹੋਇਆ ਹੋਵੇ ਤਾਂ ਠੀਕ ਰਹਿੰਦਾ ਇਹ।
ਹੂੰ
ਸਟੀਲ ਦੀ ਰਾਡ ਨਾਲ ਵੈਲਡ ਹੋਵੇ ਤਾਂ ਠੀਕ ਰਹਿੰਦਾ ਇਹ।
ਇਹ ਤਾਂ ਟੀਟੂ ਦੱਸੂਗਾ।
ਇਹ ਵੀ ਦੱਸੂਗਾ।
ਲਾ ਦੇ ਟਾਂਕਾ, ਇੰਨੀ ਤੇਰੇ ਇੰਜਣ ਦਾ ਪਟਾਕਾ ਪੈ ਜਾਣਾ ਜਿਹੜੇ ਹਾਲ ਹੋਏ ਵੇ ਆ।
ਨਹੀਂ ਮੈਨੂੰ ਲੋੜਾ ਨਹੀਂ
ਉਹ ਦੇਖੀ ਹੁਣ, ਹੁਣ ਦੇਖੀ।
ਇੰਜਣ ਦਾ, ਇੰਜਣ ਦਾ ਪਟਾਕਾ ਪੈ ਗਿਆ।
ਆਓ ਦੇਖ ਕਿਕਣਾ ਰੌਲਾ।
ਇਹਦਾ ਯਾਰ ਟਰੈਕਟਰ ਵਾਲਾ ਲਿਆ, ਉਹਦਾ ਵੀ ਰਾਡ ਪਵਾਉਂਦਾ ਇਹ।
ਉਹ ਜੇ ਲੱਗਿਆ ਵੀ ਰਹਿ ਜਾਣਾ ਫਿਰ ਤਾਂ ਹੋਰ ਰਾੜ ਪਾਉਂਦਾ ਹੋਣਾ।
ਮੈਂ ਤਾਂ ਹੀ ਕਹਿੰਦਾ
ਐ ਦੁੱਲੇ ਜੇ ਰਾੜ ਜੁੜੀ ਵੀ ਰਹਿ ਜਾਂਦੀ ਹੋਣੀ।
ਜੇ ਬੰਦੇ ਦੀ ਕਪੈਸਿਟੀ ਵੱਧ ਵਜਨ ਪਾਉਣਾ, ਰਾਡ ਤਾਂ ਬੰਦਾ ਹੀ ਪਾਉਂਦਾ।
ਟੀਟੂ ਲਾ ਦੇ ਟਾਂਕਾ ਇੱਧਰ।
ਇਹ ਤਾਂ ਇੱਕ ਮਸ਼ੀਨਰੀ ਆ।
ਦੇਖ ਕੇ ਟਾਂਕਾ ਸਿੱਧਾ। ਇਹ ਜਰ ਨਹੀਂ ਪੈਂਦੀ ਸਾਰੀ, ਇੱਕ ਫਾਇਦਾ ਇਹਦਾ।
ਇਹਦਾ
ਦੇ ਲੈ ਜਰ ਹੈਗੀ ਆ, ਲਾ ਦੇ ਟੀ ਟੂ ਯਾਰ ਬਾਈ ਨਹੀਂ
ਸਟੀਲ ਨੂੰ ਜਰ ਪੈਣ ਲੱਗੀ ਫੇਰ ਸਟੀਲ ਕਿਹਨੇ ਕਹਿਣਾ ਇਹਨੂੰ?
ਆਈ ਤਾਂ ਚੱਕਰ ਆ, ਗੋਹੇ ਨਾਲ ਵੀ ਨਹੀਂ ਪੈਂਦੀ। ਦੇਖ ਲੈ, ਮੈਂ ਵੀ ਦੇਖਿਆ ਪਾਣੀ ਕਿੱਥੇ ਨੂੰ ਗਿਰਦਾ ਆ।
ਟੈਕਟਾ ਤੰਗ ਕਰਦੇ ਨੇ ਸਾਨੂੰ ਤਾਰ ਰੱਖਦਾ ਇਹ ਵੀ ਸਾਲ ਦਾ ਸਸਤੋ ਉਹਨਾਂ ਪਰ ਤੁਪਕਾ ਗਿਰਨਾ ਜ਼ਰੂਰ ਪੈਂਦਾ।
ਅੱਛਾ ਸਿਰ 'ਚ ਗਿਰਦਾ।
ਮੈਂ ਇਹਦਾ ਛਿੱਟਾ ਛਣਕਾ ਕਿਤੇ
ਮਰਜ਼ੀ ਆ ਤੁਹਾਡੀ, ਤੰਗ ਕਰਨਾ ਕਰ ਲਓ ਬਾਈ। ਤੰਗ ਲੱਗੇ ਵੇ ਕਰਨ ਜੀ, ਕਹਿੰਦੇ ਬੈਠ, ਟਾਂਕਾ ਨਹੀਂ ਲਾ ਰਿਹਾ।
ਇਹਦਾ ਬੰਦਾ ਮੀਂਹ ਪੈਂਦਾ ਤਾਂ ਨਹੀਂ ਜਾਂਦਾ ਮੈਂ।
ਲਾ ਦੇ ਟਾਂਕਾ ਤਾਂ ਲਾਵਾਂ ਜਦੇ ਭੱਜਣਾ ਦੇਖੀ ਮੀਂਹ 'ਚ। ਆਹ ਦੇਖ ਲੈ ਕਿੰਨਾ ਚੋਂਦਾ ਪਾਣੀ।
ਉਹ ਸਾਡਾ ਮੀਂਹ ਪੈਂਦਾ ਗੋਹਾ ਅੜ ਕੇ ਆਪੇ ਚਲੇ ਜਾਣਾ ਇੱਧਰ ਉੱਧਰ। ਗੋਹਾ ਖਾਉਂਦੇ
ਹੂੰ ਮੈਂ ਚੱਕ ਕੇ ਟੋਬੇ 'ਚ ਸੜ ਦੇਣਾ ਤਿੰਨੇ ਜਣੇ, ਦੇਖ ਲਾ ਬਾਰੀ ਬਾਰੀ ਫਿਰ।
ਇਹ ਇੱਕ ਹੋਰ ਗਿਰਿਆ ਵਾ ਕਪੜਾ ਉੱਤੇ ਗਿਰਿਆ ਹੋਇਆ ਵਾਹ ਫੌੜਾ
ਕੌਣ? ਅਜੇ ਫੌੜਾ ਨਾ ਗੇਰਦੀ ਦਾ।
ਨਾ ਨਾ ਗਿਰਿਆ ਵਾ ਉੱਤੇ ਇੱਕ ਬੰਦਾ ਧੋਣ ਚਲੇ ਗਿਆ, ਡੈਡੀ ਕਹਿੰਦਾ ਜੇ ਧੋ ਲਿਆ, ਉਹ ਉੱਥੇ ਬਹਿ ਕੇ ਧੋਣ ਲੱਗ ਗਿਆ।
ਕਿਹਦਾ? ਹਾਂ ਹਾਂ,
ਜਦ ਤੂੰ ਘਰ ਤੇ ਫਸਾ ਕੇ ਲਿਆ ਟੁੱਟਿਆ ਵਾ, ਐਂ ਕਰਕੇ ਹਿਲਾਉਣ ਲੱਗੇ, ਬੱਚੇ ਰਹਿ ਗਏ ਥੱਲੇ ਵਾਲਾ ਉਹ ਉੱਥੇ ਰਹਿ ਗਿਆ।
ਉਹ ਪਿੱਛੇ ਰਹਿ ਗਿਆ।
ਬਾਅਦ ਕਹਿੰਦੇ ਭਾਪੇ ਨੂੰ ਕਹਿੰਦਾ ਕਿਆ ਕਰੀਏ, ਕਹਿੰਦਾ ਗਾਨਾ ਕਾ ਚੱਲ ਚੱਲੀ ਹੁਣ ਘਰ ਨੂੰ। ਸਾਲਾ ਵਿੱਚੇ ਰਹਿ ਗਿਆ। ਅੱਜ ਆ ਫਿਰ ਨਵਾਂ ਹੋਰ ਲਿਆ ਫੜਾ, ਉਹ ਕਰਾ ਕੇ ਗਿਆ ਪਾਣੀ।
ਲਓ ਜੀ ਮੀਂਹ ਐਨ ਪੈ ਰਿਹਾ ਪੂਰਾ ਹੁਣ, ਟੋਬਾ ਫੁੱਲ ਪਾਣੀ ਦਾ।
ਉਹ ਬਾਈ ਫਿਰ ਤੋੜ ਕੇ ਲਿਆ ਉਹਨੇ ਸ਼ਾਮ ਨੂੰ ਆਇਆ। ਅੰਕਲ ਜੀ ਕਹਿੰਦਾ ਦਸ ਰੁਪਏ ਘੱਟ ਕਰ ਲਓ, ਕਹਿੰਦਾ ਮੇਰੇ ਤਾਂ ਫੋੜਾ ਗਿਰ ਗਿਆ।
ਦਸ ਰੁਪਏ ਦਾ ਫਾਇਦਾ ਹੋ ਗਿਆ ਫਿਰ। ਲਾ ਦੇ ਲੈਣੇ, ਹੋਰ ਤੋੜ ਦੇਣਾ ਯਾਰ।
ਨਹੀਂ ਬੋਲਣਾ ਚੈੱਕ ਕਰਦਾ ਮੈਂ।
ਆ ਕਿਆ ਕਰਿਆ, ਹੱਥ ਫੂਕਤੇ ਨੇ ਮੇਰੇ, ਦੇਖ ਲੈ ਰੁੰਡੀ ਕਰਦੇ ਤੁਸੀਂ। ਤੂੰ ਵੀ ਤਾਂ ਗੈਲੇ ਰਲਿਆ ਵਾ ਉਹਦੇ। ਲੈ ਹਾਂ, ਹੁਣ ਮੀਂਹ 'ਚ ਰੱਖਣਾ ਪਿਆ ਇਹ, ਉਹ ਠੰਡਾ ਹੋ ਗਿਆ ਹੈ ਨਾ, ਬੰਦਾ ਬਣ ਗਿਆ ਬੰਦਾ। ਚਲੋ ਜੀ ਚੱਲਦੇ ਆ ਹੁਣ, ਮੀਂਹ ਤਾਂ ਪੈ ਰਿਹਾ ਥੋੜਾ ਥੋੜਾ। ਦੋਲੇ ਨੇ ਹੱਥ ਫੂਕਤੇ ਜੀ, ਦੱਸਿਆ ਨਹੀਂ ਹੈਗਾ ਵੀ ਗਰਮ ਆ ਇਹ।
ਕੌੜਾ ਵੀ ਤੇਰਾ ਕੌੜਾ ਹੋ ਗਿਆ।
ਉਹੀ ਕਹਿੰਦਾ ਮੈਂ ਇੰਨੇ ਨੂੰ ਲਾਈਟ ਆ ਗਈ, ਦੇਖ ਲਾ। ਉਹ ਦੋਲੇ ਇੰਨੇ ਨੂੰ ਲਾਈਟ ਆ ਗਈ, ਮੇਰੇ ਹੱਥ ਫੂਕ ਕੇ
ਚੱਲ ਕੰਮ ਤਾਂ ਤੇਰਾ ਹੋ ਗਿਆ।
ਆ ਗਈ ਲਾਈਟ ਹੁਣ। ਯਾਰ ਆਪਣੇ ਬੂਟਿਆਂ ਕਰਕੇ ਭੱਜਦੀ ਐ ਇੰਨੀ।
ਪੰਜ ਮਿੰਟ ਕੰਮ ਯਾਰ ਆਪਣੇ ਲੋਕ ਵੀ ਥੋੜੇ ਗਲਤ ਆ, ਹੁਣ ਨੇੜੇ ਲਾਏ ਬਾਈ, ਤੈਨੂੰ ਪਤਾ ਹੀ ਹੈ ਠੀਕ ਨਾ।
ਨਹੀਂ ਬੂਟਾ ਘੱਟੋ ਘੱਟ ਦਸ ਫੁੱਟ ਦੂਰ ਚਾਹੀਦਾ ਆਪਾਂ ਤੇ ਲਾਈਨ ਤੇ। ਛੋਟੀ ਲਾਈਨ ਤਾਂ ਚੱਲ ਜਾਂਦੀ ਹੈ, ਬੜੀ ਲਾਈਨ ਤੇ ਥੋੜਾ ਚੱਲਣਾ।
ਬਿਜਲੀ ਵਾਲੇ ਵੀ ਕਿਆ ਕਹੂੰਗੇ, ਆਪਾਂ ਕਸੂਰ ਤਾਂ ਕੱਢੀ ਜਾਂਦੇ, ਹੁਣ ਕਿੰਨੇ ਕੁ ਵਿਚਾਰੇ ਸਾਫ਼ ਕਰ ਲੂੰਗੇ, ਬੂਟਾ ਵੱਢਣ ਵੀ ਨੀ ਦਿੰਦਾ ਅਗਲਾ, ਕੋਈ ਟਾਹਣੀ ਛਾਂਗਣ ਦਿੰਦਾ ਅਗਲਾ, ਅਗਲਾ ਕਹਿੰਦਾ ਹੱਥ ਨਾ ਲਾ ਦੀ।
ਲੈ ਇੱਥੇ ਗਲ ਪੈਂਦਾ ਅਗਲਾ, ਗਲ ਪੈਂਦਾ।
ਉਹੀ ਗੱਲ ਆ, ਉਹ ਵੀ ਕਿਆ ਕਰੂੰਗੇ ਵਿਚਾਰੇ।
ਹੁਣ ਜਾਵਾਂਗੇ ਰਹਿਣ ਤੋਂ, ਮੀਂਹ ਤਾਂ ਪੈਂਦਾ, ਤੂੰ ਕਹਿੰਦਾ ਤਾਂ ਕਿਹੜੇ ਜਾਣਾ।
ਬਹਿ ਜਾ ਤਾਂ ਕਿ ਤੈਨੂੰ ਕਿਹੜਾ ਧੱਕੇ ਮਾਰਦੇ ਸੀ, ਬਹਿ ਜਾ।
ਦਿੱਲੀ ਨੂੰ ਬੁਲਾਈਏ,
ਤੈਨੂੰ ਬੁਲਾ ਲਾ ਕੇ ਤੈਨੂੰ ਦਿੱਲੀ ਆਈ ਪਾਰਟੀ ਕਰੀ ਲੈ, ਹੁਣੇ ਆ ਜਾਣਾ ਉਹਨੇ, ਕਰਾਂ ਹੁਣ ਹੁਣ ਆ ਜਾਣਾ ਉਹਨੇ।
ਤੂੰ ਕਰ ਫੋਨ ਉਹਨੂੰ। ਦਿੱਲੀ ਕਿੱਥੇ ਆ? ਇੱਥੇ ਹੋਣਾ ਦੇਖੀ ਨਾਲੇ ਅੱਡੇ ਪਰੇ, ਅੱਡੇ ਪਰੇ ਹੋਣਾ ਨਾਲੇ।
ਮੌਸਮ ਠੰਡਾ ਹੁਣੀ ਆ ਜਾਊਗਾ, ਹੁਣ ਹੁਣੀ ਬੁਲਾਣਾ ਫੋਨ ਕਰਕੇ।
ਬਹੁਤ ਜ਼ਿਆਦਾ ਭਾਰੀ ਮੀਂਹ ਪੈ ਰਿਹਾ ਜੀ, ਜਿੰਨਾ ਕਹਿ ਦੋ ਉਨਾ ਤੇਜ਼ ਮੀਂਹ ਆ, ਅੰਤ ਹੀ ਨਹੀਂ ਹੈਗਾ, ਇੰਨਾ ਜ਼ਿਆਦਾ ਮੀਂਹ ਆ। ਮੈਂ ਕਹਿੰਦਾ ਸੀਜ਼ਨ ਦਾ ਸਭ ਤੋਂ ਜ਼ਿਆਦਾ ਤਕੜਾ ਮੀਂਹ ਅੱਜ ਪਿਆ ਹੁਣ ਤੱਕ ਦਾ, ਜਿੰਨਾ ਪੈਣਾ ਤਾਂ। ਹੁਣ ਤਾਂ ਗੱਡੀ ਲਿਆਉਣੀ ਓ ਪੈਣੀ ਆ ਘਰ ਜਾਣ ਨੂੰ। ਚਲੋ ਦੇਖਦੇ ਆ ਜੀ ਘਰਾਂ ਜਾ ਕੇ ਹੁਣ।
ਹਾਂਜੀ,
ਪਾਣੀ ਇਹ ਕਿੱਥੇ ਜਾ ਗਿਆ ਇਹਨਾਂ ਤਾਂ ਹੀ ਫੋਨ ਕਰਦੇ ਤੇ ਵੀ ਆ ਜਾ ਛੇਤੀ ਹੈ।
ਇਹ ਮੀਂਹ ਦਾ ਆਹ ਪੰਤਾ ਹਾਂਜੀ ਪੰਤਾਲੇ ਤੇ ਸੰਭਾਲੇ ਨਹੀਂ ਹੋਇਆ ਉਹਦੇ ਪੈਪ ਤੇ, ਉਹ ਵਿਚਾਰੀ ਦੀ ਜਾਨ ਨੂੰ ਬਣੀ ਪਈ ਆ ਇੱਕ ਪੈਪ ਤੇ।
ਨਹੀਂ ਫਿਰ ਵਿੱਚ ਕੁਝ ਹੋਣਾ ਫਿਰ।
ਨਹੀਂ ਜੀ, ਬਹੁਤ ਤੇਜ਼ ਜਾਂਦਾ ਪਾਣੀ ਤਾਂ,
ਤਾਂ ਮੈਂ ਦੇਖਦਾ ਹੁਣ ਤਾਂ ਮੈਂ ਭਿੱਜਿਆ ਬਾਈ ਆ
ਪਾਣੀ ਉਹ ਪਾਣੀ ਹੋਇਆ ਪਿਆ ਇੱਥੇ।
ਹੈ।
ਨਾ ਮੈਂ ਥੱਲੇ ਵੀ ਪਾਣੀ ਉਹ ਪਾਣੀ ਹੋ ਗਿਆ ਇੱਧਰ।
ਉਹ ਤਾਂ ਮੈਂ ਦੇਖਦਾ ਵੀ ਇੰਨਾ ਪਾਣੀ ਕਿੱਥੇ ਗਿਆ ਹਾਲ ਕਿੱਥੇ।
ਹਾਂਜੀ, ਪਿੱਛੇ ਵੀ ਖਾਸਾ ਪਾਣੀ ਖੜ ਗਿਆ ਹੁਣ, ਪਹਿਲਾਂ ਮੈਂ ਦੇਖਿਆ ਤਾਂ ਪਹਿਲਾਂ ਨਹੀਂ ਤਾਂ ਇੰਨਾ ਪੂਰਾ ਚੱਲਦਾ। ਅੱਧਾ ਘੰਟਾ ਤਾਂ ਹੋ ਗਿਆ ਪੈਂਦੇ ਨੂੰ ਜੀ ਆਹੀ ਸਪੀਡ।
ਮੈਂ ਉੱਥੇ ਕੱਤਾ ਖੜਾ, ਮੈਂ ਤਾਂ ਆਉਣਾ ਨਹੀਂ ਜ਼ਿਆਦੇ।
ਹਾਂਜੀ। ਹੂੰ
ਜਾਂ ਫਿਰ ਤੁਹਾਡਾ ਫੋਨ ਗਿਆ, ਮੈਂ ਹੁਣ ਤਾਂ ਭੱਜਣਾ ਹੀ ਪੈਣਾ ਮੀਂਹ 'ਚ, ਵੀ ਜਿਹੜਾ ਪਾਣੀ ਦਾ ਰੌਲਾ ਪੈਂਦਾ ਵੀ ਪਾਣੀ ਹੋ ਗਿਆ, ਇਹਦਾ ਤਾਂ ਫਾਇਦਾ ਹੋ ਗਿਆ।
ਮੈਂ ਸਦੀ ਲੱਗਾ ਉਹ ਉੱਚੀ ਆ ਜਗ੍ਹਾ ਉਹ ਵੀ।
ਮੈਂ ਇਸ ਦੀ ਜਗ੍ਹਾ ਵੀ ਉੱਚੀ ਆ, ਪੁਆਇੰਟ ਵੀ ਦੋ ਹੋ ਗਏ। ਆਹ ਹੁਣ ਆਹ ਤੀਏ ਨੂੰ ਜਾ ਰਿਹਾ ਦੇਖ
ਹਾਂਜੀ, ਤੀਏ ਨੂੰ ਪਿੱਛੇ ਨੂੰ ਚੱਲ ਪਿਆ ਹੁਣ ਇਹ, ਉਹ ਪਰਲੇ ਨੂੰ
ਪਿੱਛੇ ਇਹ ਕੰਡੀਸ਼ਨ
ਪਿੱਛੇ ਵੀ ਖਾਸਾ ਹੋਣਾ ਟੋਪਾ ਇੱਥੇ ਜਗ੍ਹਾ 'ਚ। ਆਹ ਮੈਂ ਇਹ ਵੀ ਖਾਸੀ ਨੀਵੀਂ ਜਗ੍ਹਾ, ਇੱਥੇ ਵੀ ਖਾਸਾ ਖੜ ਗਿਆ ਹੋਣਾ ਜੀ। ਨਹੀਂ ਪਿੱਛੇ ਨਹੀਂ ਹੈਗਾ, ਆਹ ਹੈਗਾ ਉਹ ਪਰਲੀ ਦੀ ਚੀਜ਼ ਆ।
ਅਜੇ ਕਿੱਕਣਾ ਚੱਲਦਾ ਉਹ ਵੀ ਕਿਆ ਕਰੇ।
ਉਹੀ ਕਹਿੰਦਾ ਜੀ ਮੈਂ ਤੁਹਾਨੂੰ, ਬਹੁਤ ਤੇਜ਼ ਚੱਲਦਾ ਤਾ। ਉਹਦੀ ਵੀ ਵਿਚਾਰੀ ਦੀ ਜਾਨ ਨੂੰ ਬਣੀ ਪਈ ਆ।
ਇਹਦਾ ਮਤਲਬ ਹੁਣ ਛੇ ਇੰਚੀ ਦੱਬ ਹੋਊ
ਹੋਰ ਹੀ ਉਹੀ ਗੱਲ ਆ।
ਹੈਂ।
ਹਾਂਜੀ, ਬੱਦਲ ਨੇ ਹਨੇਰਾ ਕਰਿਆ ਪਿਆ, ਹੁਣ ਘਟ ਗਿਆ, ਪਰ ਵੈਸੇ ਹਨੇਰਾ ਕਰਿਆ ਪਿਆ ਬੱਦਲ ਨੇ ਤਾਂ ਹਲੇ।
ਹੁਣ ਘਟ ਗਿਆ। ਹੂੰ
ਮੈਂ ਬੱਦਲ ਨੇ ਤਾਂ ਹਨੇਰਾ ਕਰਿਆ ਪਿਆ, ਰਾਤ ਨੂੰ ਪਊਗਾ ਹੋਰ। ਹੁਣ ਆ ਗਿਆ ਲੋਟ, ਹਲੇ ਘਟਣ ਲੱਗ ਗਿਆ ਹੁਣ ਤਾਂ ਜੀ। ਹੂੰ ਮੈਂ ਕਿਹਾ ਹੁਣ ਤਾਂ ਘਟਣ ਲੱਗ ਗਿਆ, ਮੀਂਹ ਹੌਲੀ ਹੋ ਗਿਆ ਹੁਣ ਤਾਂ ਘਟ ਗਿਆ ਜੀ।
ਚੱਲ
ਨਹੀਂ ਤਾਂ ਪੈਪ ਦੀ ਬੱਸ ਕਰਾਤੀ ਤੀ ਅੱਜ। ਉਧਰਲੇ ਚ ਘਟ ਜਾਂਦਾ ਏ, ਪਰਲੇ ਚ ਪੈਪ ਚ ਜੀ। ਉਹਦਾ ਫਿਰ ਉਹ ਇਕੱਲੇ ਸ਼ੈੱਡ ਦਾ ਹੀ ਆਉਂਦਾ ਏ।
ਇਹ ਚ ਪਾਣੀ ਇੰਨਾ ਹੋਣਾ ਤਾਂ ਚਾਹੀਦਾ ਨਹੀਂ ਹੈਗਾ ਇੰਨੀ ਦੂਰ ਤੱਕ।
ਉਹ ਉੱਥੇ ਸ਼ੈੱਡ ਕੋਲ ਤੇ ਜਿਹੜਾ ਆ ਗਿਆ ਬਸ, ਜਿੰਨਾ ਕੁ ਉਧਰੋਂ ਲੰਘ ਗਿਆ ਜੀ ਉਹ ਪੈਪ ਚ ਉਹਦੇ ਚ ਚਲੇ ਜਾਣਾ, ਬਾਕੀ ਇੱਧਰ ਨੂੰ ਆ ਜਾਂਦਾ ਉਹਦਾ ਵੀ। ਉਹ ਪਰਲੇ ਏਰੀਏ ਦਾ ਵੀ ਇੱਧਰ ਹੀ ਆਉਂਦਾ ਏ, ਕਿਆਰੀਆਂ ਦਾ ਵੀ ਆਉਣ ਲੱਗ ਗਿਆ।
ਹੁਣ ਤਾਂ ਕਿਆਰੀਆਂ ਦਾ ਵੀ ਆਉਣ ਲੱਗ ਗਿਆ।
ਬਾਬਾ ਜੀ ਵੀ ਆ ਗਏ ਜਾਇਜ਼ਾ ਲੈਣ ਕੀ ਸ਼ੈੱਡ 'ਚ ਕਿੰਨਾ ਕੁ ਪਾਣੀ ਆਇਆ ਹੈ।
ਉਹ ਕਰੇ ਗਿਆ ਜਦ ਇਹ ਹੁਣ ਤਾਂ ਘਟ ਗਿਆ ਪਹਿਲਾਂ ਨਾਲੋਂ।
ਹਾਂਜੀ, ਹੁਣ ਤਾਂ ਖਾਸਾ ਘਟ ਗਿਆ, ਇੱਥੇ ਤੱਕ ਆ ਗਿਆ ਪਰਾਂ, ਇੱਥੇ ਤੱਕ ਆ ਗਿਆ, ਉਹ ਤੱਕ ਚਲੀ ਗਿਆ ਦਾ ਪਾਣੀ ਤਾਂ।
ਹੂੰ ਉਹਦਾ ਦੇਖਦੇ ਉਹਦਾ ਪੈਪ ਲੱਗੇ ਦੱਬ ਦੂੰਗੇ ਫਿਰ ਉੱਥੇ ਤਾਂ ਉਹ ਰੱਖ ਦੇਣਾ ਤਾਂ ਮੂਹਰੇ
ਹਾਂਜੀ। ਹੂੰ
ਵੀ ਜਿਹੜਾ ਪਾਣੀ ਨਾਲ ਤੇਰਾ ਉਹ ਜਾਂਦਾ ਉਧਰ ਨੂੰ।
ਕੁਛ ਕਰ ਹੋਊਗਾ ਇਹਦਾ ਤਾਂ ਜੀ, ਜ਼ਿਆਦਾ ਮੀਂਹ 'ਚ ਔਖਾ ਹੋ ਜਾਂਦਾ।
ਕੋਈ ਨਹੀਂ, ਇੰਨਾ ਸਿਆਲ ਚ ਨਹੀਂ ਇੰਨਾ ਮੀਂਹ ਪਏਗਾ ਤਾਂ ਤੇਜ਼, ਇਹ ਤਾਂ ਅੱਜ ਤਾਂ ਹੁਣ ਕੁਝ ਜ਼ਿਆਦਾ ਹੀ ਤੇਜ਼ ਤਾਂ।
ਹੂੰ ਪਈ ਵੀ ਖਾਸਾ ਟਾਈਮ ਗਿਆ ਤੇਜ਼ ਐਨ ਸਪੀਡ 'ਚ।
ਹੁਣ ਘਟ ਗਿਆ ਤੇ ਪਿੱਛੇ ਰਹਿ ਗਿਆ ਹੁਣ।
ਹੁਣ ਹੌਲੀ ਹੋ ਗਿਆ ਮੀਂਹ, ਟਿਕਵਾਂ ਜਿਹਾ ਹੋ ਗਿਆ ਹੁਣ ਜੀ।
ਹੱਥ ਪੈ ਗਏ ਇੰਨੇ ਕੁ ਪਾਣੀ ਕਿਹਦੇ ਜਾਈ ਨਹੀਂ ਕਰਦਾ ਤਾਂ
ਹੂੰ ਪਹਿਲਾਂ ਤਾਂ ਪੈਪ ਤੇ ਵੀ ਨਹੀਂ ਤਾਂ ਸੰਭਾਲ ਹੁੰਦਾ ਜੀ ਆਏ ਤੇ। ਹਾਂਜੀ,
ਇੱਥੇ ਆਪਾਂ ਫਾਈਨ ਉਹ ਲਾਉਣਾ ਤਾਂ ਉੱਥੇ।
ਉਹ ਲੱਗਣਾ ਉਰੇ ਲੋਸ਼ਨ ਜਿਹਾ। ਇਹਦੀ ਪੈਪ ਦੀ ਵੀ ਬੱਸ ਹੋ ਗਈ ਇਹਦੀ ਵੀ।
ਹੁਣ ਤਾਂ ਘਟ ਗਿਆ ਬਹੁਤ।
ਹੁਣ ਤਾਂ ਖਾਸਾ ਘਟ ਗਿਆ ਜੀ।
ਬਾਪੂ ਨੇ ਗਿਆ ਉੱਧਰ ਪਿੱਛੇ।
ਹੁਣ ਬਾਬਾ ਜੀ ਵੀ ਗਏ ਦੇਖਣ।
ਚੱਲ ਦੇਖਦੇ ਆ ਘਟੇ ਦੇ ਵਿੱਚ ਕੁਛ ਹੋਵੇ ਨਾ, ਕਈ ਵਾਰੀ ਕੋਈ ਚੀਜ਼ ਵੀ ਹੁੰਦੀ ਆ।
ਹਾਂਜੀ, ਪਰ ਇੰਨੀ ਪ੍ਰੈਸ਼ਰ ਨਾਲ ਕਿੱਥੇ ਹੁਣ ਰਹਿਣੀ ਸੀ, ਬਹੁਤ ਪ੍ਰੈਸ਼ਰ ਤਾਂ ਉਹੀ ਕਹਿੰਦਾ।
ਉਹਦਾ ਬਾਅਦ ਤਾਂ ਬਹੁਤ ਪ੍ਰੈਸ਼ਰ ਦਾ ਪਾਣੀ ਦਾ। ਚੱਲ
ਹਲੇ ਵੀ ਪੈਂਦਾ ਜੀ, ਅੱਧਾ ਘੰਟੇ ਦੇ ਉੱਤੇ ਹੋ ਗਿਆ ਬਾਪੇ ਜੀ ਤੁਹਾਨੂੰ ਵੀ ਆਏ ਨੂੰ, ਘੰਟਾ ਹੋ ਗਿਆ ਪੈਂਦੇ ਨੂੰ, ਹੈ ਨਾ?
ਇਹ ਤਾਂ ਹੋ ਗਿਆ ਹੋਣਾ ਘੰਟਾ।
ਘੰਟਾ ਤਾਂ ਹੋ ਗਿਆ, ਅੱਧਾ ਘੰਟਾ ਤੁਹਾਨੂੰ ਹੋ ਗਿਆ ਆਇਆ ਨੂੰ, ਘੰਟਾ ਹੋ ਗਿਆ। ਐਨ ਤੇਜ਼ ਪੈਂਦਾ ਤਾਂ ਪਹਿਲਾਂ, ਹੁਣ ਹਲੇ ਥੋੜਾ ਘਟ ਗਿਆ ਹੈ ਬਾਬੀ। ਇੱਕ ਵਾਰ ਤਾਂ ਐਨ ਧਰਤੀ ਹਿਲਾਤੀ ਮੀਂਹ ਨੇ,
ਪੂਰਾ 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 ਪੈ ਗਿਆ ਜੀ।
ਜਦ ਆਇਆ ਹੀ ਆਇਆ ਐਨ ਪੂਰਾ ਦੱਬ ਕੇ।
ਜਦ ਤਾਂ ਬਹੁਤ ਜ਼ੋਰ ਦਾ ਪਿਆ ਜੀ।
ਹੂੰ ਤਾਂ ਹੀ ਇੱਥੇ ਤੱਕ ਪਾਣੀ ਆ ਗਿਆ, ਹੁਣ ਤਾਂ ਐਨ ਸੁੱਕ ਗਿਆ ਆਹ।
ਆਪ ਬਣਾ ਨੂੰ ਗਿਰ ਗਿਆ,
ਹੂੰ
ਪੂਰਾ ਫੜ ਕੇ ਮਾਰਦਾ।
ਉਹ ਲਾਤੀ ਸਰਚ ਲਾਈਟ ਜੀ,
ਉਹ ਸਪੀਡ ਘਟ ਗਈ।
ਹੁਣ ਤਾਂ ਘਟ ਗਈ ਸਪੀਡ। ਮੈਂ ਕਿਹਾ
ਉਹ ਪਤਨਾ ਗੱਬੇ ਦੀ ਗਿਰਦਾ, ਉਹ ਜਿਹੜਾ ਗੱਬੇ ਤੇ ਆਇਆ ਗਿਰਦਾ ਮਾਰ ਮਾਰ ਜਾ ਪਰਲੇ ਪਾਸੇ ਤੋਂ ਇੰਨਾ ਜ਼ੋਰ ਹੁੰਦਾ।
ਆ ਵੀ ਤਾਂ ਓਵਰਫਲੋ ਹੋ ਗਿਆ ਤਾ ਪੰਤਾਲਾ, ਆ ਪੰਤਾਲਾ ਵੀ ਓਵਰਫਲੋ ਹੋ ਗਿਆ ਤਾ, ਇਹ ਤੇ ਵੀ ਨੀ ਪਾਣੀ ਸੰਭਾਲ ਹੁੰਦਾ ਤਾ ਆ ਪੰਤਾਲੇ ਤੇ।
ਹੈਂ ਕਿਹਦੇ ਇਹ ਇਹ ਨਹੀਂ, ਇਹ ਤਾਂ ਉਹ ਹੈ ਠੀਕ ਹੈ।
ਨਾ ਨਾ, ਇੱਥੇ ਗੱਬੇ ਐਨ ਗਿਰਦਾ ਤਾਂ ਪਰਲੇ ਦੋ
ਆਪਾਂ ਮਾੜਾ ਮੋਟਾ ਐਂ ਤਾਂ ਗੱਬੇ ਗਿਰਨਾ ਹੀ ਮਾੜਾ ਮੋਟਾ ਤਾਂ ਇਹ ਇਹ ਠੀਕ ਆ ਉਸ ਨਾਲੋਂ
ਗੱਬੇ ਵੀ ਸਾਈਡਾਂ ਪਰ ਵੀ ਗਿਰਦਾ ਤਾ ਜੀ ਇਹਦੇ, ਉਹ ਤਾਂ ਜ਼ਿਆਦਾ ਹੋ ਗਿਆ ਤਾ ਉਹਦੇ ਤੇ,
ਇੱਕਣੇ ਚਾਹੀਦਾ ਜਿੱਕਣਾ ਇਹ ਹੈ।
ਇਹ ਠੀਕ ਆ।
ਹਾਂ, ਇਹ ਅੱਗੇ ਪਤਾ ਸਿੱਧਾ ਹੋ ਗਿਆ,
ਇਹ ਪਾਣੀ ਵੀ ਥੋੜਾ ਆਉਂਦਾ, ਉੱਥੇ ਤੱਕ ਦਾ ਆਉਂਦਾ, ਉਹਦਾ ਪਾਣੀ ਵੀ ਬਹੁਤ ਆ।
ਹੂੰ
ਉਹਦਾ ਪਾਣੀ ਜ਼ਿਆਦਾ ਹੈ।
ਉਹਦੇ 'ਚ ਜ਼ਿਆਦਾ ਪਾਣੀ ਵੀ ਹੈ, ਇਹ ਵੀ ਗੱਲ ਹੈ।
ਉਹਦਾ ਪਰਾਂ ਨੂੰ ਵੀ ਗਿਰਦਾ ਤਾਂ ਪਰਲੇ ਪਾਸੇ ਨੂੰ
ਹਾਂ, ਉਹਦਾ ਪਿੱਛੇ ਨੂੰ ਗਿਰਨ ਲੱਗ ਜਾਂਦਾ ਜੀ, ਉਹਦੇ ਟੱਕਣ ਨਹੀਂ ਨਾ ਹੈਗਾ ਪਿਛਲੇ ਪਾਸੇ।
ਬਹੁਤ ਜ਼ੋਰ ਦਾ ਪਿਆ, ਤਾਂ ਹੀ ਪਾਣੀ ਇੱਥੇ ਤੱਕ ਆਇਆ, ਨਹੀਂ ਨਹੀਂ ਆਉਂਦਾ ਹੈ।
ਹੂੰ ਨਹੀਂ, ਬਹੁਤ ਤੇਜ਼ ਆਏਗਾ। ਹੂੰ ਬਾਕੀ ਮੈਂ ਕਿਹਾ ਸਰਚ ਲਾਈਟ ਉਰੇ ਲਾਤੀ ਹੈ ਬਾਪਾ ਜੀ, ਇਹ ਠੀਕ ਆ ਹੁਣ, ਮੈਂ ਸਾਨੂੰ ਚਾਨਣਾ ਰਹੂ ਸਾਰਾ ਇੱਧਰ।
ਰੋਜ਼ ਤਾਂ ਬਦਲ ਦਿੰਦੀ ਆ ਲਾਈਟ।
ਹੋਰ ਆਪਦੇ ਘਰ ਦੇ ਮਿਸਤਰੀ ਕਾ ਜਾਜੀ ਕਰਿਆ ਜੀ, ਇੱਧਰ ਲਾ ਦਿੰਦੇ ਆ ਜੀ।
ਪੈਸੇ ਬਣਾਉਣੇ ਮੈਂ, ਪੈਸੇ ਲੈਣੇ ਬਾਬਾ।
ਹੈ ਬਾਬਾ ਜੀ ਦੇ ਲਿਓ ਹੈ ਨਾ ਬਾਬਾ ਜੀ?
ਹਾਂ, ਲੈ ਲਈ ਬਾਬਾ ਜੀ।
ਦੇਖੋ ਤਾਂ ਬਾਲ ਕੇ, ਹਾਂ ਐ ਚਾਨਣਾ ਹੋ ਗਿਆ। ਸਾਰੀਆਂ ਬੰਦ ਕਰ ਦੋ ਦੁਨੀਆ ਕਰਿਓ, ਉਹ ਬੱਲਾ ਬੰਦ ਕਰਿਓ, ਐ ਚਾਨਣਾ।
ਹੂੰ ਠੀਕ ਹੈ, ਠੀਕ ਹੈ।
ਬਸ ਠੀਕ ਆ, ਇਹਦੇ ਨਾਲ ਐਨ ਠੀਕ ਆ ਜੀ।
ਉਹ ਰਾਤ ਨੂੰ ਦੇਖਦੇ ਨਹੀਂ ਹੈਗੇ, ਹੁਣ ਇੱਕ ਲਾਈਟ ਤੋਂ ਸਰੀ ਜਾਣਾ,
ਹੂੰ ਇਹੀ ਆ।
ਸਾਰੇ ਡੰਗਰ ਦਿਖੀ ਜਾਣੇ। ਚੱਲ ਪਾ ਸਮਾਨ ਫਿਰ ਚੱਲੀਏ।
ਹਾਂਜੀ ਚਲੋ।
ਚਲੋ ਠੀਕ ਆ ਜੀ।